ਕੀ ਪਿਛੋਕੜ ਹੈ ਜੀ ਕਿ ਦੋ ਮੰਜ਼ਿਲਾ ਮਕਾਨ ਦਾ ਜਾਂ ਇਸ ਪਿੰਡ ਦੀ ਸਟੋਰੀ ਕੀ ਹੈ ਜੀ, ਇਸ ਲੋਕਾਂ ਤੱਕ ਲੈ ਕੇ ਜਾਣੀ ਹੋਵੇ?
ਬਾਤ ਇਹ ਹੈ ਜੀ, ਮਾਤਾ ਦਾ ਮੰਦਿਰ ਹੈ ਇੱਥੇ ਹਥਨੌਰ ਸ਼ਹਿਰ ਹੁੰਦਾ ਸੀ ਨਦੀ ਦੇ ਪਾਰ। उनकी लड़की ਲੜਕਾ ਮੰਗਿਆ ਗਿਆ ਕਾਂਗੜੇ। ਉਹ ਲੜਕੀ ਕਰਦੀ ਦੁਰਗਾ की पूजा। ਪਹਿਲਾਂ ਉਸਕਾ ਡੋਲਾ ਨਾ ਚੱਕ ਹੋਇਆ ਤਾਂ ਦੁਰਗਾ ਨੂੰ ਪੁੱਛਿਆ ਜੋਤਸ਼ੀਆਂ ਨੂੰ ਸਭ ਨੂੰ, ਤਾਂ ਉਹ ਕਹਿਣ ਲੱਗੇ ਵੀ ਪਹਿਲਾਂ ਮਾਤਾ ਦਾ ਡੋਲਾ ਹੋਊਗਾ, ਇੱਥੋਂ ਪਿੰਡੀ ਲੈ ਕੇ ਜਾਉਂਗੇ ਤਾਂ ਲੜਕੀ ਦਾ ਡੋਲਾ ਚੱਕ ਹੋਊਗਾ।
ਤੇ ਮਾਤਾ ਰਾਣੀ ਨੇ ਉਸ ਟਾਈਮ ਸ਼ਰਾਪ ਦਿੱਤਾ ਸੀ। ਰਾਜਾ ਕਹਿੰਦਾ ਸੀ, ਮੇਰੇ ਤੋਂ ਉੱਚਾ ਕੌਣ ਹੈ? ਤਾਂ ਮਾਤਾ ਨੇ ਕਿਹਾ ਸੀ, ਬੇਟਾ, ਮੇਰੇ ਤੋਂ ਉੱਚਾ ਕੋਈ ਨਹੀਂ। ਜਿੱਥੇ ਮਹਾਰਾਜ ਜੀ ਦਾ ਮਹਿਲ ਹੈ, ਤੁਸੀਂ ਜਾ ਕੇ ਦੇਖੋਗੇ, ਉੱਥੇ ਸਿੰਗਲ ਫਲੋਰ ਤੁਸੀਂ ਅੱਗ ਵੀ ਨਹੀਂ ਬਾਲ ਸਕਦੇ।
ਮਾਂ ਗੁੱਸੇ ਮਾ ਆ ਗਈ। ਇੱਥੇ ਇੱਕ ਗਰੀਬ ਡਾਕੂ ਹੁੰਦਾ ਤਾਂ 20-25 ਡਾਕੂ ਤੇ ਇੱਥੇ ਮੁੱਲਾਂ ਪੇ ਲਾਗ ਜੰਗਲ ਦੇ ਵਿੱਚ। ਉਸ ਮਾਂ ਨੇ ਉਸ ਨੂੰ ਕਿਹਾ ਵੀ ਤੂੰ ਚੱਲ ਕਰ ਖਤਮ ਇਹਨਾਂ ਨੂੰ, ਮੈਂ ਨਾਲ ਹੈ।
ਸਿੰਗਲ ਫਲੋਰ ਦੂਰ ਦੀ ਗੱਲ ਹੈ, ਹੁਣ ਵੀ ਤੁਸੀਂ ਜਾ ਕੇ ਉੱਥੇ ਅਜ਼ਮਾ ਸਕਦੇ ਹੋ। ਜਿੰਨਾ ਉਸ ਲੈਂਡ ਨੂੰ ਆਪਾਂ ਪੱਟਾਂਗੇ, ਉਹਦੀ ਖੁਦਾਈ ਕਰੂੰਗੇ, ਉੱਥੋਂ ਤੋਂ ਹੁਣ ਵੀ ਜਿਵੇਂ ਹੁੰਦੇ ਨਾ ਪੁਰਾਣੇ ਛਿੱਕੇ ਹੁੰਦੇ ਆ, ਗਲੂ ਵਾਲੇ ਧੇਲੇ ਜਿਵੇਂ ਹੁੰਦੇ ਆ, ਹਾਂ, ਉਹ ਚੀਜ਼ਾਂ ਹੋ ਗਈਆਂ, ਘੋੜੇ ਦੀਆਂ ਨਾੜਾਂ, ਬਹੁਤ ਚੀਜ਼ਾਂ ਹੁਣ ਵੀ ਮਤਲਬ ਸਾਨੂੰ ਫਾਇਦਾ ਹੋਏਗਾ ਜੇ ਆਪਾਂ ਉਸ ਨੂੰ ਬੰਜਰ ਨੂੰ ਪੱਟਾਂਗੇ। ਜੇ ਅਸੀਂ ਸੋਚਾਂਗੇ ਕਿ ਉੱਥੇ ਮਕਾਨ ਪਾ ਲਈਏ ਜਾਂ ਕੁਝ ਕਰ ਲਈਏ, ਤਾਂ ਉਹ ਹੋ ਨਹੀਂ ਸਕਦਾ।
ਅਗਰ ਕੋਈ ਮਾਤਾ ਕੀ ਬੇਨਤੀ ਕਰ ਲੈ, ਮਿੰਨਤ ਕਰ ਲਵੇ, ਕਿਉਂ ਭਗਵਾਨ ਸ਼ੰਕਰ ਦਾ ਜਿਹੜਾ ਮੰਦਿਰ ਵੀ ਬਣਿਆ, ਉਹ ਵੀ ਇੱਕ ਮਹਾਤਮਾ ਨੇ ਬੇਨਤੀ ਕਰੀ ਮਾਤਾ ਕੀ ਇਜਾਜ਼ਤ ਲਈ ਤਾਂ ਮੰਦਿਰ ਬਣਿਆ।
ਇਹਦੇ ਪਿੱਛੇ ਵੀ ਆਹੀ ਇਤਿਹਾਸ ਹੈ, ਜਿਵੇਂ ਤੁਹਾਨੂੰ ਦੱਸਿਆ ਨਾ, ਜਿੱਥੇ ਰਾਜੇ ਦਾ ਮਹਿਲ ਸੀਗਾ, ਉੱਥੇ ਤਾਂ ਗਰਾਊਂਡ ਫਲੋਰ ਵੀ ਨਹੀਂ ਪੈਂਦੀ। ਉਹ ਜਗ੍ਹਾ ਹੀ ਜਿਹੜੀ ਹੈ ਸ਼ਰਾਪਿਤ ਹੈ, ਉੱਥੇ ਕੁਝ ਨਹੀਂ ਹੁੰਦਾ। ਜਿਹੜਾ ਇਹ ਪਿੰਡ ਹੈ ਕਬੀਲਾ ਵਸਿਆ, ਇਹ ਮਾਤਾ ਦੀ ਆਗਿਆ ਨਾਲ। ਮਾਤਾ ਕਹਿੰਦੀ ਸੀ, ਮੇਰੇ ਤੋਂ ਉੱਚਾ ਕੌਣ? ਸਾਡੇ ਇਕੱਲੇ ਜੈਂਤੀ ਮਾਜਰੀ ਨਹੀਂ, ਅੱਗੇ ਮਾਜਰੀਆਂ ਪੰਜ ਪਿੰਡ ਵੱਜਦਾ ਹੈ। ਜਿਵੇਂ ਕਹਿ ਦਿੰਦੇ ਆ ਕਸਬੇ 'ਚ ਛੋਟੀ ਛੋਟੀ ਕਲੋਨੀਆਂ ਹੁੰਦੀਆਂ, ਐਵੇਂ ਪੰਜ ਪਿੰਡ ਨੇ ਛੋਟੇ ਛੋਟੇ, ਗੂੜਾ, ਕਸੋਲੀ, ਭਿੰਡੀ, ਕਰੌਂਦੇ ਵਾਲਾ। ਪੰਜਾਂ ਪਿੰਡਾਂ 'ਚ ਤੁਸੀਂ ਜਾ ਕੇ ਦੇਖੋਗੇ, ਓਨਲੀ ਮਤਲਬ ਸਿੰਗਲ ਸਿੰਗਲ ਮਕਾਨ ਹੈ, ਗਰਾਊਂਡ ਫਲੋਰ ਹੈ, ਕੋਈ ਵੀ ਚੁਬਾਰਾ ਨਹੀਂ ਪਾ ਸਕਦਾ ਇੱਥੇ।
ਆਮ ਗੱਲ ਹੈ ਵੀ ਕਹਿੰਦੇ ਵੀ ਅਗਰ ਪਹਿਲਾਂ ਮਾਤਾ ਕੀ ਬੇਨਤੀ ਕਰੋ, ਮਾਂ ਨੂੰ ਮਨਾਓ, ਤਾਂ ਡਬਲ ਸਟੋਰੀ ਪੈ ਸਕਦੀ ਹੈ, ਨਹੀਂ ਡਬਲ ਸਟੋਰੀ ਨਹੀਂ ਇੱਥੇ ਪੈਂਦੀ।
ਲੋਕਾਂ ਨੇ ਕੋਸ਼ਿਸ਼ ਕਰੀ ਹੈ ਜੀ ਕਿ ਦੋ ਮੰਜ਼ਿਲਾ ਬਣਾ ਲਿਆ ਜਾਵੇ?
ਕੋਸ਼ਿਸ਼ ਕਰੀ ਹੈ, ਉਸਕਾ ਨੁਕਸਾਨ ਹੋ ਗਿਆ।
ਫਿਰ ਬਾਅਦ ਚ ਉਸ ਤੋਂ ਬਾਅਦ ਕਿਸੇ ਨੇ ਨਹੀਂ ਬਣਾਇਆ?
ਨਾ, ਬਣਾਇਆ ਨਹੀਂ।
ਤੇ ਫਿਰ ਇਜਾਜ਼ਤ ਲੈ ਕੇ ਵੀ ਕਿਸੇ ਨੇ ਅਜੇ ਤੱਕ ਕੀਤਾ ਜਾਂ ਉਹ ਵੀ ਨਹੀਂ ਅਜੇ ਤੱਕ ਹੋਇਆ?
ਕਰੀ ਹੈ ਨਹੀਂ ਜੀ, ਉਤਨੀ ਨਹੀਂ ਇਜਾਜ਼ਤ ਲਈ ਜਿਹਦਾ ਮੰਦਰ ਕੀ ਇਜਾਜ਼ਤ ਲੈ ਲਈ ਸੀ ਉਸਨੇ ਬਣਾਨੇ ਕੀ। महात्मा ने 10-15 दिन अपनी पूजा करी, सब करया, माँ की इजाजत लेके मंदिर बन गया शिव जी का।
ਉਹ ਮੰਦਿਰ ਬਣਨ ਲੱਗੇ ਵੀ ਟਾਈਮ ਲੱਗਿਆ ਇੱਕ ਪੂਰਾ, ਪੂਜਾ ਤੋਂ ਬਾਅਦ ਉਹ ਬਣਿਆ ਜੀ।
हाँ, ਪੂਜਾ ਦੇ ਬਾਅਦ ਬਣਿਆ। ਫਿਰ ਉੱਥੇ ਹੁਣ ਲਾਈਟਾਂ ਵੀ ਹੈ, ਸਭ ਕੁਛ ਹੈ।
ਪੰਜਾਬ ਦੀਆਂ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਵਸਿਆ ਇੱਕ ਅਜਿਹਾ ਪਿੰਡ ਹੈ ਜੈਂਤੀ ਮਾਜਰਾ। ਇਸ ਪਿੰਡ ਦੇ ਵਿੱਚ, ਇਸ ਪਿੰਡ ਦੀ ਇੱਕ ਕਹਾਣੀ ਹੈ ਕਿ ਇਸ ਪਿੰਡ ਦੇ ਵਿੱਚ ਕੋਈ ਵੀ ਦੋ ਮੰਜ਼ਿਲਾ ਮਕਾਨ ਹੈ ਜਿਹੜਾ ਉਹ ਨਹੀਂ ਪੈਂਦਾ, ਨਾ ਅੱਜ ਤੱਕ ਪਿਆ ਹੈ ਤੇ ਨਾ ਆਉਣ ਵਾਲੇ ਸਮੇਂ ਦੇ ਵਿੱਚ ਪੈ ਸਕਦਾ। ਇਸ ਦੇ ਕੀ ਕਾਰਨ ਨੇ, ਉਹ ਤੁਹਾਨੂੰ ਦੱਸਾਂਗੇ। ਬਿਲਕੁਲ ਚੰਡੀਗੜ੍ਹ ਦੇ ਕਰੀਬ ਇਹ ਵਸਿਆ ਪਿੰਡ ਹੈ ਔਰ ਮੋਹਾਲੀ ਜ਼ਿਲ੍ਹਾ ਜਿਹੜਾ ਇਸ ਪਿੰਡ ਨੂੰ ਲੱਗਦਾ ਹੈ। ਔਰ ਇਸ ਪਿੰਡ ਦੇ ਵਿੱਚ ਇੱਧਰਲੀ ਸਾਈਡ ਦੇਖੋਗੇ ਤਾਂ ਤੁਸੀਂ ਜੈਂਤੀ ਮਾਤਾ ਦਾ ਮੰਦਿਰ ਹੈ ਔਰ ਜੈਂਤੀ ਮਾਤਾ ਦੀ ਇੱਥੇ ਪੂਜਾ ਪਿਛਲੇ 6-700 ਸਾਲ ਤੋਂ ਜਿਹੜੀ 600 ਸਾਲ ਦੇ ਕਰੀਬ ਜਿਹੜੀ ਪੂਜਾ, ਉਹ ਮੰਨਿਆ ਗਿਆ ਕਿ ਉਹ ਇੱਥੇ ਜਿਹੜੀ ਪੂਜਾ ਉਹਨਾਂ ਦੀ ਹੋ ਰਹੀ ਹੈ, ਜਿਹੜਾ ਮੰਦਿਰ ਹੈ 600 ਸਾਲ ਦਾ ਪੁਰਾਣਾ ਮੰਦਿਰ ਹੈ। ਔਰ ਇਸ ਮੰਦਿਰ ਦੇ ਪਿੱਛੇ ਵੀ ਇੱਕ ਕਹਾਣੀ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਹਾਂ ਕਿ ਇਸ ਪਿੰਡ ਦੇ ਵਿੱਚ ਦੋ ਮੰਜ਼ਿਲਾ ਮਕਾਨ ਕਿਉਂ ਨਹੀਂ ਪੈਂਦਾ, ਉਹਦੀ ਕਹਾਣੀ ਵੀ, ਉਹਦੇ ਬਾਰੇ ਵੀ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਇਹ ਨਹੀਂ ਕਿ ਬਹੁਤ ਸਾਰੇ ਲੋਕਾਂ ਨੇ ਕੋਸ਼ਿਸ਼ ਵੀ ਕੀਤੀ ਹੈ ਕਿ ਜਿਹੜਾ ਦੋ ਮੰਜ਼ਿਲਾ ਮਕਾਨ ਬਣਾਇਆ ਜਾਵੇ, ਪਰ ਉਹ ਮਕਾਨ ਸਿਰੇ ਨਹੀਂ ਚੜ੍ਹੇ। ਪਹਿਲਾਂ ਵੀ ਕੋਸ਼ਿਸ਼ ਕੀਤੀ ਹੈ ਲੋਕਾਂ ਨੇ ਔਰ ਫਿਰ ਹੁਣ ਇੱਕ ਮੰਜ਼ਿਲਾ ਹੀ ਜਿਹੜੇ ਮਕਾਨ ਇਸ ਪਿੰਡ ਦੇ ਵਿੱਚ ਉਹ ਹੈਗੇ ਨੇ। ਇੱਥੋਂ ਦੇ ਜਿਹੜੇ ਦੁਕਾਨਦਾਰ, ਉਹਨਾਂ ਦੇ ਨਾਲ ਗੱਲਬਾਤ ਆਪਾਂ ਕਰਾਂਗੇ ਕਿ ਇਹਦੇ ਪਿੱਛੇ ਕਾਰਨ ਕੀ ਨੇ। ਔਰ ਇਸ ਪਿੰਡ ਦੇ ਜਿਹੜੇ ਵਸਨੀਕ ਨੇ, ਉਹ ਵੀ ਇੱਥੇ ਬੈਠੇ ਹੋਏ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਕੀ ਨਾਮ ਹੈ ਜੀ?
ਤਰਸੇਮ ਲਾਲ ਹੈ ਜੀ।
ਤੁਹਾਡਾ ਕੀ ਨਾਮ ਹੈ ਜੀ?
ਗੁਰਚਰਨ ਦਾਸ ਪੁਰੀ।
ਜੀ। ਬਾਬਾ ਜੀ, ਤੁਹਾਡੀ ਤਾਂ ਕਾਫੀ ਉਮਰ, ਬਚਪਨ ਵੀ ਇਸੇ ਪਿੰਡ 'ਚ ਬੀਤਿਆ ਹੋਣਾ ਜੀ। ਕੀ ਪਿਛੋਕੜ ਹੈ ਜੀ ਕਿ ਦੋ ਮੰਜ਼ਿਲਾ ਮਕਾਨ ਦਾ, ਜਾਂ ਇਸ ਪਿੰਡ ਦੀ ਸਟੋਰੀ ਕੀ ਹੈ ਜੀ, ਇਸ ਲੋਕਾਂ ਤੱਕ ਲੈ ਕੇ ਜਾਣੀ ਹੋਵੇ?
ਬਾਤ ਇਹ ਹੈ ਜੀ, ਮਾਤਾ ਕਾ ਮੰਦਿਰ ਹੈ ਇੱਥੇ, ਹਥਨੌਰ ਸ਼ਹਿਰ ਹੁੰਦਾ ਸੀ ਨਦੀ ਦੇ ਪਾਰ।
ਜੀ।
ਉਨਕੀ ਲੜਕੀ ਲੜਕਾ ਮੰਗਿਆ ਗਿਆ ਕਾਂਗੜੇ।
ਜੀ।
ਉਹ ਲੜਕੀ ਕਰਦੀ ਦੁਰਗਾ ਕੀ ਪੂਜਾ। ਪਹਿਲਾਂ ਉਸਕਾ ਡੋਲਾ ਨਾ ਚੱਕ ਹੋਇਆ ਤਾਂ ਦੁਰਗਾ ਨੂੰ ਪੁੱਛਿਆ ਜੋਤਸ਼ੀਆਂ ਨੂੰ ਸਭ ਨੂੰ, ਤਾਂ ਉਹ ਕਹਿਣ ਲੱਗੇ ਵੀ ਪਹਿਲਾਂ ਮਾਤਾ ਕਾ ਡੋਲਾ ਹੋਊਗਾ, ਇੱਥੋਂ ਪਿੰਡੀ ਲੈ ਕੇ ਜਾਉਂਗੇ ਤਾਂ ਲੜਕੀ ਦਾ ਡੋਲਾ ਚੱਕ ਹੋਊਗਾ। ਹੋਇਆ ਵੀ ਉਸ ਤਰ੍ਹਾਂ ਹੀ। ਫਿਰ ਇੱਥੇ ਆ ਕੇ ਲੜਕੀ ਨੇ ਮੰਦਰ ਬਣਵਾ ਦਿਆ ਤਾ ਨੀਚੇ।
ਜੀ।
ਫਿਰ ਉਸਕੇ ਬਾਅਦ ਰਾਜਾ ਗੋਪਾਲ ਦਾਸ ਨੇ ਉੱਪਰ ਮੰਦਰ ਬਣਾ ਦਿਆ ਤਾ, ਤਾਂ ਉਹ ਸ਼ਹਿਰ ਖਤਮ ਹੋ ਲਿਆ ਤਾ। ਕਿਉਂ? ਉਹ ਉੱਥੇ ਮੁਸਲਮਾਨਾਂ ਨੂੰ ਪੈਸਾ ਭਰਦੇ ਤੇ ਪੈਸਾ ਭਰਿਆ ਨਹੀਂ ਇਹਨਾਂ ਨੇ, ਔਰੰਗਜ਼ੇਬ ਨੇ ਅੰਦਰ ਕਰ ਦਿੱਤੇ ਰਾਜੇ ਨੇ। ਅੰਦਰ ਕਰਨੇ ਦੇ ਬਾਅਦ ਕਿਸੇ ਸਾਹੂਕਾਰ ਨੇ ਪੈਸਾ ਦੇ ਦਿਆ, ਮਾਂ ਨੂੰ ਜਾਮਨ ਦੇ ਦਿਆ ਵਿੱਚ ਮੈਂ ਇਸ ਰਾਜਾ ਨੇ।
ਜੀ।
ਜਦ ਪੈਸਾ ਲੈਣ ਆਏ, ਇਹਨਾਂ ਨੇ ਜਵਾਬ ਦੇ ਦਿਆ ਵੀ ਮਾਤਾ ਤੇ ਲੈ ਲੈ ਜਾ ਕੇ ਪੈਸਾ, ਅਸੀਂ ਨਹੀਂ ਦੇਣਾ। ਤਾਂ ਉਹ ਵਿਚਾਰਾ ਮਾਤਾ ਕੇ ਮੰਦਰ ਨਾਲ ਜਾ ਕੇ ਆਪਣੇ ਸਿਰ ਮਾਰਿਆ ਵੀ ਮਾਂ, ਮੈਂ ਕਿਆ ਕਰਾਂ ਹੁਣ, ਪੈਸਾ ਮੇਰਾ। ਮਾਂ ਗੁੱਸੇ ਮਾ ਆ ਗਈ। ਇੱਥੇ ਇੱਕ ਗਰੀਬ ਡਾਕੂ ਹੁੰਦਾ ਤਾ, 20-25 ਡਾਕੂ ਤੇ ਇੱਥੇ ਮੁੱਲਾਂ ਪੇ ਲਾਗ ਜੰਗਲ ਦੇ ਵਿੱਚ। ਉਸਨੇ ਮਾਂ ਨੇ ਉਸਨੂੰ ਕਿਹਾ ਵੀ ਤੂੰ ਚੱਲ ਕਰ ਖਤਮ ਇਹਨਾਂ ਨੂੰ, ਮੈਂ ਨਾਲ ਹੈ। ਤਾਂ ਸਾਰੀ ਦੁਨੀਆ ਉਹ ਹਥਨੌਰ ਸ਼ਹਿਰ ਖਤਮ ਕਰ ਦਿਆ। ਸਿਰਫ ਉਹ ਔਰਤ ਬਚੀ ਸੀ ਜਿਸ ਤਰ੍ਹਾਂ ਕਿ ਕਿਸੇ ਦਾ ਬੱਚਾ ਹੋਣੇ ਵਾਲਾ ਤਾਂ ਫਿਰ ਪੇ ਕੇ ਗਈ ਵੀ ਸੀ। ਜਾਂ ਕੁਰਾਲੀ ਕੇ ਲਾਗ ਬਾਬਾ ਸੋਤਲ ਹੈ ਪਿੰਡ ਇੱਕ, ਉੱਥੇ ਜੇ ਆਉਂਦੇ 20-25 ਘਰ ਹੈ, ਉਹ ਆਉਂਦੇ ਆਈ ਚੌਦਸ ਨੂੰ ਪੂਰਨਮਾਸੀ ਨੂੰ ਇੱਥੇ ਮਾਤਾ ਕੇ।
ਜੀ।
ਉਸਕੇ ਬਾਅਦ ਉਹ ਸ਼ਹਿਰ ਇੱਥੇ ਨਹੀਂ ਬਚਿਆ, ਮਾਜਰੀ ਬਾਅਦ ਵਿੱਚ ਬਸਿਆ ਪਿੰਡ ਨਦੀ ਦੇ ਬਾਹਰ। ਉੱਧਰ ਆਬਾਦੀ ਮਾਤਾ ਹੋਣੀ ਨਹੀਂ ਦਿੰਦੀ, ਸ਼ਿਵ ਜੀ ਕੇ ਮੰਦਰ ਕੀ ਸਾਈਡ ਉੱਧਰ।
ਜੀ।
ਉੱਧਰ ਬਾਹੋ ਖਾਓ ਜੋ ਮਰਜ਼ੀ ਕਰੋ, ਆਬਾਦੀ ਨਹੀਂ ਕੋਈ ਕਰ ਸਕਦਾ ਉੱਧਰ। ਜਿਸਨੇ ਆਬਾਦੀ ਕਰਨੇ ਕੀ ਕੋਸ਼ਿਸ਼ ਕਰੀ, ਉਸਕਾ ਨੁਕਸਾਨ ਹੋ ਗਿਆ। ਉਸਕੇ ਬਾਅਦ ਇਹ ਹੈ, ਅਗਰ ਕੋਈ ਮਾਤਾ ਕੀ ਬੇਨਤੀ ਕਰ ਲੈ, ਮਿੰਨਤ ਕਰ ਲਵੇ, ਕਿਉਂ ਭਗਵਾਨ ਸ਼ੰਕਰ ਦਾ ਜਿਹੜਾ ਮੰਦਰ ਵੀ ਬਣਿਆ, ਉਹ ਵੀ ਇੱਕ ਮਹਾਤਮਾ ਨੇ ਬੇਨਤੀ ਕਰੀ ਮਾਤਾ ਕੀ ਇਜਾਜ਼ਤ ਲਈ ਤਾਂ ਮੰਦਰ ਬਣਿਆ। ਔਰ ਉੱਥੇ ਹੁਣ ਬਿਜਲੀ ਵੀ ਹੈ, ਸਭ ਕੁਛ ਹੈ। ਅਬ ਮਤ ਦੁਨੀਆ ਜਾਂਦੀ ਹੈ ਮੰਦਰ ਕੇ ਵਿੱਚ, ਸਭ ਕੁਝ ਕਰਦੇ ਹੈ। ਆਮ ਗੱਲ ਹੈ ਵੀ ਕਹਿੰਦੇ ਵੀ ਅਗਰ ਪਹਿਲਾਂ ਮਾਤਾ ਕੀ ਬੇਨਤੀ ਕਰੋ, ਮਾਂ ਨੂੰ ਮਨਾਓ, ਤਾਂ ਡਬਲ ਸਟੋਰੀ ਪੈ ਸਕਦੀ ਹੈ, ਨਹੀਂ ਡਬਲ ਸਟੋਰੀ ਨਹੀਂ ਇੱਥੇ ਪੈਂਦੀ।
ਔਰ ਇੱਥੇ ਲੋਕਾਂ ਨੇ ਕੋਸ਼ਿਸ਼ ਕਰੀ ਹੈ ਜੀ ਕਿ ਦੋ ਮੰਜ਼ਿਲਾ ਬਣਾ ਲਿਆ ਜਾਵੇ?
हाँ, कोशिश करी है, उसका नुकसान हो गया।
ਬਹੁਤ ਜ਼ਿਆਦਾ।
ਫਿਰ ਬਾਅਦ ਚ ਉਸ ਤੋਂ ਬਾਅਦ ਕਿਸੇ ਨੇ ਨਹੀਂ ਬਣਾਇਆ?
ना, बनाया नहीं। असल में चीज़ यही है भी माँ ਬੱਚੇ ਨੂੰ ਖੁਸ਼ ਕਰਦੀ ਹੈ, ਐਸੀ ਨਹੀਂ ਬਾਤ ਹੈਗੀ। ਅਗਰ ਕੋਈ ਮਾਂ ਕੀ ਬੇਨਤੀ ਕਰੇ, ਮਾਂ ਨੂੰ ਮਨਾਵੇ, ਇਜਾਜ਼ਤ ਲੇਵੇ, ਫਿਰ ਹੋ ਸਕਦਾ।
ਤੇ ਫਿਰ ਇਜਾਜ਼ਤ ਲੈ ਕੇ ਵੀ ਕਿਸੇ ਨੇ ਅਜੇ ਤੱਕ ਕੀਤਾ ਜਾਂ ਉਹ ਵੀ ਨਹੀਂ ਅਜੇ ਤੱਕ ਹੋਇਆ?
ਵੈਸੇ ਉਹ ਕਰੀ ਹੈ ਨਹੀਂ ਜੀ, ਉਤਨੀ ਨਹੀਂ ਇਜਾਜ਼ਤ ਲਈ ਜਿਹਦਾ ਮੰਦਰ ਕੀ ਇਜਾਜ਼ਤ ਲੈ ਲਈ ਜੀ ਉਸਨੇ ਬਣਾने की। महात्मा ने 10-15 दिन अपनी पूजा करी, सब कराया, माँ की इजाज़त लेके मंदिर बन गया शिव जी का।
ਆਪਣੀ ਜੋਤ ਚਲੀ ਗਈ ਸੀ ਆਖਰ ਨੂੰ।
ਉਹ ਮੰਦਿਰ ਬਣਨ ਲੱਗੇ ਵੀ ਟਾਈਮ ਲੱਗਿਆ ਇੱਕ ਪੂਰਾ, ਪੂਜਾ ਤੋਂ ਬਾਅਦ ਉਹ ਬਣਿਆ ਜੀ।
उत्थै हाँ, टाइम लगा। हाँ हाँ, ਪੂਜਾ ਦੇ ਬਾਅਦ ਬਣਿਆ। ਫਿਰ ਉੱਥੇ ਹੁਣ ਲਾਈਟਾਂ ਵੀ ਹੈ, ਸਭ ਕੁਛ ਹੈ, ਬਹੁਤ ਦੁਨੀਆ ਆਉਂਦੀ ਹੈ। ਤਾਂ ਅਗਰ ਮਾਂ ਕੀ ਇਜਾਜ਼ਤ ਲਓ ਤਾਂ ਉਹ ਕੋਈ ਕੰਮ ਹੁੰਦਾ, ਐ ਨਹੀਂ ਹੁੰਦਾ।
ਉੱਥੇ ਹੀ ਮਾਂ ਕੀ ਜੋਤ ਲੱਗੀ ਵੀ ਤਾਂ ਜੀ।
ਜੀ ਜੀ ਬਾਈ ਜੀ, ਇਸ ਪਿੰਡ 'ਚ ਕਾਫੀ ਕੁਝ ਪੜ੍ਹੇ ਲਿਖੇ ਲੋਕ ਵੀ ਹੋਣਗੇ, ਉਹ ਕਹਿੰਦੇ ਹੋਣਗੇ ਸ਼ਾਇਦ ਯਾਰ ਇਹ ਚੀਜ਼ਾਂ ਤਾਂ ਹੁੰਦੀਆਂ ਨਹੀਂ ਹੈਗੀਆਂ, ਤਾਂ ਅਸੀਂ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ। ਲੋਕਾਂ ਨੇ ਕੋਸ਼ਿਸ਼ ਕਰੀ ਹੋਣੀ, ਫਿਰ ਉੱਥੇ ਹੋਇਆ
ਹਾਂਜੀ ਹਾਂਜੀ।
ਹਾਂਜੀ, ਉਹਨਾਂ ਨਾਲ ਧੱਕਾ ਹੋਇਆ ਬਹੁਤ, ਜਿਸ ਤਰ੍ਹਾਂ ਕਿਸੇ ਨੇ ਝਾਲਰ ਕੱਢਣ ਦੀ ਕੋਸ਼ਿਸ਼ ਕੀਤੀ ਜਾਂ ਕੋਈ ਹੋਰ ਥੱਲੇ ਹੌਦੀ ਬਣਾ ਲਈਏ ਜਾਂ ਉੱਤੇ ਕੁਛ ਬਣਾ ਲਈਏ, ਉਹਨਾਂ ਦਾ ਵੀ ਨੁਕਸਾਨ ਹੋਇਆ ਜੀ ਜ਼ਿਆਦਾ।
ਕੀ ਹੈ ਜੀ? ਮਤਲਬ ਉਹ ਜਿਹੜਾ ਝਾਲਰ ਵੀ ਨਹੀਂ ਨਿਕਲਦੀ ਜੀ?
ਨਹੀਂ ਜੀ, ਪਹਿਲਾਂ ਹਾਂਜੀ।
ਹਮਾਰਾ ਦੂਆ ਮੰਜ਼ਲ
ਦੂਜੀ ਮੰਜ਼ਿਲ, ਹਾਂਜੀ ਹਾਂਜੀ,
ਹਾਂਜੀ ਹਾਂਜੀ, ਉਹ ਨਹੀਂ ਜੀ ਬਣਦਾ।
ਦੂਜੀ ਮੰਜ਼ਿਲ ਅੱਜ ਤੱਕ ਕਿਸੇ ਦੇ ਨਹੀਂ ਬਣੀ?
ਨਾ ਨਾ।
ਨਹੀਂ ਜੀ, ਕਿਸੇ ਦੇ ਨਹੀਂ।
ਕਿੰਨੇ ਕੁ ਲੋਕ, ਮੰਨ ਲਓ ਤੁਸੀਂ ਪਿੰਡ 'ਚ ਹੀ ਰਹਿੰਦੇ ਹੋ, ਰਿਕਾਰਡ ਹੋਵੇ ਵੀ ਇੰਨੇ ਲੋਕਾਂ ਨੇ ਕੋਸ਼ਿਸ਼ ਕਰੀ ਤੇ ਵੀ ਨਹੀਂ ਹੋਇਆ ਜੀ?
ਉਹ ਯਾਰ ਦੂਰ ਲੋਕ ਕਿਆ, ਸਾਡੇ ਬਜ਼ੁਰਗਾਂ ਨੇ ਕਿਤੇ ਉੱਪਰ ਉਹ ਝੁੰਗੀ ਪਾ ਦਿੱਤੀ ਸੀ, ਉਹ ਅੱਗ ਲੱਗ ਗਈ ਸੀ, ਜਲ ਗਈ।
ਉੱਥੇ ਕਿ 10 20 ਜੋ ਹਾਂਜੀ,
ਹਾਂ ਜੀ ਬਾਈ।
20-50 ਲੋਕਾਂ ਨੇ ਜਾਣੀ ਕੋਸ਼ਿਸ਼ ਕਰਕੇ ਦੇਖ ਲਈ ਇਹੀ ਚੀਜ਼ਾਂ ਕੀ, ਪਰ ਕਾਮਯਾਬ ਨਹੀਂ ਹੋਏ।
ਚਲੋ ਜੀ, ਉਹ ਇੱਕ ਮਾਤਾ ਜੀ ਦਾ ਮਤਲਬ ਜਿਹੜਾ ਕਿ ਉਹ ਹੈਗਾ ਕਿ ਤੁਸੀਂ ਦੋ ਮੰਜ਼ਿਲ ਤੋਂ ਵੱਧ ਜਿਹੜਾ ਉਹ ਨਹੀਂ ਹੋਇਆ
ਨਹੀਂ ਪਾ ਸਕਦੀ। ਹਾਂ, ਅਗਰ ਉਸਕੀ ਪੂਜਾ ਕਰੇ, ਬੇਨਤੀ ਕਰੇ, ਇਜਾਜ਼ਤ ਲੇਵੇ, ਫਿਰ ਹੋ ਸਕਦਾ।
ਜੀ। ਤਾਂ ਬਿਲਕੁਲ ਇੱਧਰਲੀ ਸਾਈਡ ਵੀ ਤੁਸੀਂ ਦੇਖੋਗੇ ਤਾਂ ਇੱਧਰ ਅੱਗੇ ਜਾ ਕੇ ਸ਼ਿਵ ਮੰਦਿਰ ਹੈ ਖੱਬੇ ਹੱਥ ਤੇ। ਅੱਗੇ ਥੋੜ੍ਹਾ ਜਿਹਾ ਚੱਲਦੇ ਹੋ ਪਿੰਡ ਤੋਂ ਬਾਹਰ ਨਿਕਲਣ ਸਾਰ ਤੇ ਉਸ ਦੇ ਪਿੱਛੇ ਜਿਹੜਾ ਇੱਕ ਸ਼ਹਿਰ ਹੁੰਦਾ ਸੀਗਾ, ਜਿਹੜਾ ਪੁਰਾਤਨ ਸਾਲਾਂ ਦੇ ਪੁਰਾਣੀ ਜਿਹੜੀ ਗੱਲ ਹੈ, ਇਤਿਹਾਸਕ ਗੱਲ ਹੈ, ਹਥਨੌਰ ਸ਼ਹਿਰ। ਤਾਂ ਉਸ ਸ਼ਹਿਰ ਦੀ ਵੀ ਇਸ ਪਿੰਡ ਦੇ ਨਾਲ ਜਾਂ ਇਸ ਇੱਥੇ ਜਿਹੜਾ ਜੈਂਤੀ ਮਾਤਾ ਦੀ ਪੂਜਾ ਹੁੰਦੀ ਉਹਦੇ ਨਾਲ ਕਹਾਣੀ ਜੁੜਦੀ ਹੈ। ਪਰ ਉੱਥੇ ਜੈਂਤੀ ਮਾਤਾ ਦੇ ਨਾਲ ਇਹ ਵੀ ਜੁੜਦਾ ਕਿ ਜਿਹੜਾ ਦੋ ਮੰਜ਼ਿਲਾ ਮਕਾਨ ਹੈ ਜਾਂ ਕਿਸੇ ਕੋਈ ਕੋਸ਼ਿਸ਼ ਕਰਦਾ ਵੱਡਾ ਮਕਾਨ ਬਣਾਉਣ ਦੀ, ਉੱਪਰ ਚੱਕ ਕੇ ਤਿੰਨ ਮੰਜ਼ਿਲਾ ਜਾਂ ਚਾਰ ਮੰਜ਼ਿਲਾ, ਤਾਂ ਉਹ ਇੱਥੇ ਅੱਜ ਤੱਕ ਕੋਈ ਸਫਲ ਨਹੀਂ ਹੋਇਆ। ਹਾਲਾਂਕਿ ਸਾਡਾ ਕੋਈ ਮੰਤਵ ਨਹੀਂ ਹੈ ਕਿ ਕੋਈ ਵਹਿਮ ਭਰਮ ਹੈ, ਇਹ ਇੱਕ ਤਰੀਕੇ ਦਾ ਵਹਿਮ ਭਰਮ ਨਹੀਂ ਹੈ, ਇਹ ਲੋਕਾਂ ਦੇ ਵਿੱਚ ਚੱਲੀ ਆ ਰਹੀ ਇੱਕ ਰਵਾਇਤ ਹੈ ਔਰ ਪ੍ਰੈਕਟੀਕਲ ਇਹ ਚੀਜ਼ਾਂ ਇੱਥੇ ਹੈਗੀਆਂ ਨੇ। ਸ਼ਾਇਦ ਉਹ ਇਲਾਕੇ ਦੀ ਜਾਂ ਕੋਈ ਵੀ ਕਿਵੇਂ ਵੀ ਹੋਏਗਾ ਇਹ, ਪਰ ਉਹ ਲੋਕਾਂ ਦੇ ਵਿੱਚ ਇੱਕ ਮਾਨਤਾ ਵੀ, ਇੱਕ ਆਸਥਾ, ਸ਼ਰਧਾ ਜਿਹੜੀ ਉਹ ਇੱਥੇ ਮਾਤਾ ਦੇ ਮੰਦਿਰ ਦੇ ਨਾਲ ਜਿਹੜੀ ਉਹ ਜੁੜੀ ਹੋਈ ਹੈ। ਤੇ ਲੋਕ ਦੱਸਦੇ ਨੇ, ਸਾਲਾਂ ਪੁਰਾਣੇ ਜਿਹੜੇ ਬਜ਼ੁਰਗ ਨੇ ਜਾਂ ਜਿਹੜੇ ਵੀ ਪੀੜ੍ਹੀ ਦਰ ਪੀੜ੍ਹੀ ਜਿਹੜੇ ਲੋਕ ਕਹਿੰਦੇ ਕਿ ਅਸੀਂ ਇਹ ਬਜ਼ੁਰਗਾਂ ਤੋਂ ਜੋ ਸੁਣਿਆ ਕਿ ਜੇ ਸ਼ਿਵ ਮੰਦਿਰ ਦੀ ਵੀ ਨਿਰਮਾਣ ਹੋਇਆ ਇੱਥੇ ਤਾਂ ਉਹ ਵੀ ਮਾਤਾ ਦੀ ਜਿਹੜੀ ਆਗਿਆ ਇੱਥੇ ਲਈ ਗਈ ਹੈ, ਪਹਿਲਾਂ ਪੂਜਾ ਅਰਚਨਾ ਹੋਈ ਹੈ ਤਾਂ ਫਿਰ ਸ਼ਿਵ ਮੰਦਿਰ ਦਾ ਨਿਰਮਾਣ ਹੋਇਆ। ਤਾਂ ਇਸ ਪਿੰਡ ਦੇ ਵਿੱਚ ਕੋਈ ਵੀ ਅੱਜ ਤੱਕ ਜਿਹੜਾ ਦੋ ਮੰਜ਼ਲੀ ਮਕਾਨ ਨਹੀਂ ਹੈਗਾ। ਜਿਨ੍ਹਾਂ ਨੇ ਕੋਸ਼ਿਸ਼ ਕਰੀ ਹੈ ਉਹਨਾਂ ਦਾ ਕਿਤੇ ਨਾ ਕਿਸੇ ਤਰੀਕੇ ਦੇ ਨਾਲ ਲਾਸ ਹੋਇਆ ਤੇ ਉਹ ਮਕਾਨ ਇੱਥੇ ਸਿਰੇ ਨਹੀਂ ਚੜ੍ਹ ਸਕੇ।
ਅਤੇ ਅੱਗੇ ਗੂੜਾ ਕਸੋਲੀ ਬਘਿੰਡੀ, ਇਹ ਵੀ ਮਾਜਰੀਆਂ 'ਚ ਹੀ ਵੱਜਦਾ ਹੈ। ਅਤੇ ਮਾਤਾ ਰਾਣੀ ਨੇ ਉਸ ਟਾਈਮ ਸ਼ਰਾਪ ਦਿੱਤਾ ਸੀ। ਰਾਜਾ ਕਹਿੰਦਾ ਸੀ ਮੇਰੇ ਤੋਂ ਉੱਚਾ ਕੌਣ ਹੈ? ਤਾਂ ਮਾਤਾ ਨੇ ਕਿਹਾ ਸੀ ਬੇਟਾ ਮੇਰੇ ਤੋਂ ਉੱਚਾ ਕੋਈ ਨਹੀਂ। ਜਿੱਥੇ ਮਹਾਰਾਜ ਜੀ ਦਾ ਮਹਿਲ ਹੈ ਤੁਸੀਂ ਜਾ ਕੇ ਦੇਖੋਗੇ ਉੱਥੇ ਸਿੰਗਲ ਫਲੋਰ ਤੁਸੀਂ ਅੱਗ ਵੀ ਨਹੀਂ ਬਾਲ ਸਕਦੇ। ਸਿੰਗਲ ਫਲੋਰ ਦੂਰ ਦੀ ਗੱਲ ਹੈ, ਹੁਣ ਵੀ ਤੁਸੀਂ ਜਾ ਕੇ ਉੱਥੇ ਅਜ਼ਮਾ ਸਕਦੇ ਹੋ। ਜਿੰਨਾ ਉਸ ਲੈਂਡ ਨੂੰ ਆਪਾਂ ਪੱਟਾਂਗੇ, ਉਹਦੀ ਖੁਦਾਈ ਕਰੂੰਗੇ, ਉੱਥੋਂ ਤੋਂ ਹੁਣ ਵੀ ਜਿਵੇਂ ਹੁੰਦੇ ਨਾ ਪੁਰਾਣੇ ਛਿੱਕੇ ਹੁੰਦੇ ਆ, ਗਲੂ ਵਾਲੇ ਧੇਲੇ ਜਿਵੇਂ ਹੁੰਦੇ ਆ, ਹਾਂ ਉਹ ਚੀਜ਼ਾਂ ਹੋ ਗਈਆਂ, ਘੋੜੇ ਦੀਆਂ ਨਾੜਾਂ, ਬਹੁਤ ਚੀਜ਼ਾਂ ਹੁਣ ਵੀ ਮਤਲਬ ਸਾਨੂੰ ਫਾਇਦਾ ਹੋਏਗਾ ਜੇ ਆਪਾਂ ਉਸਨੂੰ ਬੰਜਰ ਨੂੰ ਪੱਟਾਂਗੇ।
ਜੋ ਵੀ ਵਿਸ਼ੇਸ਼ ਨੇ।
ਜੇ ਅਸੀਂ ਸੋਚਾਂਗੇ ਕਿ ਉੱਥੇ ਮਕਾਨ ਪਾ ਲਈਏ ਜਾਂ ਕੁਛ ਕਰ ਲਈਏ ਤਾਂ ਉਹ ਹੋ ਨਹੀਂ ਸਕਦਾ।
ਅੱਛਾ, ਇੱਕ ਮਕਾਨਾਂ ਤੋਂ ਮੈਨੂੰ ਯਾਦ ਆਇਆ ਕਿ ਜਿਹੜਾ ਜੈਂਤੀ ਮਾਜਰਾ ਪਿੰਡ ਵੀ ਹੈ, ਇੱਥੇ ਵੀ ਇੱਕ ਗੱਲ ਹੈ ਕਿ ਇੱਥੇ ਕੋਈ ਦੋ ਮੰਜ਼ਿਲ ਦਾ ਘਰ ਨਹੀਂ ਪੈ ਸਕਦਾ। ਇਹਦੇ ਵਿੱਚ ਕੀ ਇਤਿਹਾਸ ਹੈ ਜੀ?
ਇਹਦੇ ਪਿੱਛੇ ਵੀ ਆਹੀ ਇਤਿਹਾਸ ਹੈ, ਜਿਵੇਂ ਤੁਹਾਨੂੰ ਦੱਸਿਆ ਨਾ, ਜਿੱਥੇ ਰਾਜੇ ਦਾ ਮਹਿਲ ਸੀਗਾ ਉੱਥੇ ਤਾਂ ਗਰਾਊਂਡ ਫਲੋਰ ਵੀ ਨਹੀਂ ਪੈਂਦੀ। ਉਹ ਜਗ੍ਹਾ ਹੀ ਜਿਹੜੀ ਹੈ ਸ਼ਰਾਬ ਤਾਂ ਉੱਥੇ ਕੁਛ ਨਹੀਂ ਹੁੰਦਾ। ਜਿਹੜਾ ਇਹ ਪਿੰਡ ਹੈ ਕਬੀਲਾ ਵਸਿਆ, ਇਹ ਮਾਤਾ ਦੀ ਆਗਿਆ ਨਾਲ, ਮਾਤਾ ਕਹਿੰਦੀ ਸੀ ਮੇਰੇ ਤੋਂ ਉੱਚਾ ਕੌਣ? ਸਾਡੇ ਇਕੱਲੇ ਜੈਂਤੀ ਮਾਜਰੀ ਨਹੀਂ, ਅੱਗੇ ਮਾਜਰੀਆਂ ਪੰਜ ਪਿੰਡ ਵੱਜਦਾ ਹੈ। ਜਿਵੇਂ ਕਹਿ ਦਿੰਦੇ ਹਾਂ ਕਸਬਿਆਂ 'ਚ ਛੋਟੀ ਛੋਟੀ ਕਲੋਨੀਆਂ ਹੁੰਦੀਆਂ, ਐਵੇਂ ਪੰਜ ਪਿੰਡ ਨੇ ਛੋਟੇ ਛੋਟੇ, ਗੂੜਾ ਕਸੋਲੀ ਬਘਿੰਡੀ ਕਰੌਂਦੇ ਵਾਲਾ। ਪੰਜਾਂ ਪਿੰਡਾਂ 'ਚ ਤੁਸੀਂ ਜਾ ਕੇ ਦੇਖੋਗੇ ਓਨਲੀ ਮਤਲਬ ਸਿੰਗਲ ਸਿੰਗਲ ਮਕਾਨ ਹੈ, ਗਰਾਊਂਡ ਫਲੋਰ ਹੈ, ਕੋਈ ਵੀ ਚੁਬਾਰਾ ਨਹੀਂ ਪਾ ਸਕਦਾ ਇੱਥੇ। ਇਹ ਜਦ ਜਦ ਦਾ ਹੀ ਮਾਤਾ ਰਾਣੀ ਦਾ ਇਤਿਹਾਸ ਹੈ।
ਵੀ ਨਾ ਮੰਦਿਰ ਤੋਂ ਉਚਾਈ ਤਾਂ ਨਹੀਂ ਮਸਲਾ ਹੈਗਾ ਵੀ ਵੈਸੇ ਇੱਕ ਮੰਦਰ।
ਮਾਤਾ ਤੋਂ ਇਹ ਸੀਗਾ ਕਿ ਰਾਜਾ ਕਹਿੰਦਾ ਸੀ ਕਿ ਮੇਰੇ ਤੋਂ ਉੱਚਾ ਕੋਈ ਨਹੀਂ ਹੈ, ਮਾਤਾ ਵੀ ਮੇਰੇ ਤੋਂ ਉੱਚੀ ਨਹੀਂ ਹੈਗੀ।
ਜੀ। ਹੂੰ ਹੂੰ
ਤਾਂ ਮਾਤਾ ਨੇ ਰਾਜੇ ਨੂੰ ਸ਼ਰਾਪ ਦਿੱਤਾ ਸੀ। ਰਾਜੇ ਦੀ ਜਗ੍ਹਾ ਜਿਹੜੀ ਸੀਗੀ ਉਹਦੀ ਮਤਲਬ ਇੱਥੇ ਸਲਤਨਤ ਸੀਗੀ ਨਾ ਕਿ ਮੇਰੇ ਤੋਂ ਉੱਚਾ ਤਾਂ ਕੋਈ ਹੋ ਹੀ ਨਹੀਂ ਸਕਦਾ। ਤਾਂ ਜਦ ਤੋਂ ਹੀ ਮਤਲਬ ਇੱਥੇ ਉਹ ਜਿੱਥੇ ਤੁਸੀਂ ਜਾ ਕੇ ਦੇਖੋਗੇ ਨੀਚੇ ਸ਼ਿਵ ਮੰਦਰ ਹੈ, ਉੱਥੇ ਕਾਲੀ ਮਾਤਾ ਸ਼ਿਵ ਮੰਦਰ, ਸ਼ਨੀ ਦੇਵ ਮੰਦਰ ਬਣਿਆ ਬੜਾ ਅੱਛਾ। ਉੱਥੇ ਉਹਦੇ ਬੈਕ ਸਾਈਡ ਸੀਗਾ ਹਥਨੌਰ ਸ਼ਹਿਰ, ਉੱਥੇ ਜੋਤ ਨਹੀਂ ਜਗਦੀ ਸੀਗੀ ਸ਼ਿਵ ਮੰਦਰ 'ਚ।
ਹੂੰ
ਜਿਹੜੀ ਉਹ ਸ਼ਿਵਲਿੰਗ ਹੈ ਨਾ, ਤੁਹਾਨੂੰ ਮੈਂ ਇੱਕ ਗੱਲ ਦੱਸਣੀ ਭੁੱਲ ਗਿਆ, ਜਾ ਕੇ ਦੇਖਿਓ, ਉਹ ਸ਼ਿਵਲਿੰਗ ਹੈ ਜਿਹੜੀ ਉਹ ਇਤਿਹਾਸਿਕ ਹੈ, ਰਾਜਾ ਸ਼ਿਵ ਜੀ ਨੂੰ ਮੰਨਦਾ ਸੀਗਾ।
ਜੀ। ਹੂੰ।
ਸ਼ਿਵਲਿੰਗ ਉਹ ਰਾਜਾ ਦੀ ਹੀ ਸਥਾਪਿਤ ਕੀਤੀ ਹੋਈ ਹੈ, ਉਹ ਜੱਦੀ ਹੀ ਸ਼ਿਵਲਿੰਗ ਹੈ। ਅਤੇ ਉੱਥੇ ਵੀ ਦੀਵਾ ਨਹੀਂ ਜਲਦਾ ਹੁੰਦਾ ਸੀ। ਫਿਰ ਇੱਕ ਬਾਬਾ ਜੀ ਸੀਗੇ, ਉਹਨਾਂ ਨੇ ਬੜੀ ਹੱਟ ਕੀਤੀ, ਮੜੀਆਂ 'ਚ ਪਏ ਰਹਿਣਾ ਉੱਥੇ, ਨਾਲੇ ਮੜੀਆਂ ਨੇ ਕਿ ਮਾਤਾ ਰਾਣੀ ਕਿ ਇਹ ਤਾਂ ਮੰਦਰ ਹੈ, ਅਸੀਂ ਤਾਂ ਇੱਥੇ ਮਤਲਬ ਵੀ ਲੋਕਾਂ ਦੀ ਸੇਵਾ ਲਈ ਕੁਛ ਕਰਨਾ ਹੈ। ਤਾਂ ਹੁਣ ਵੀ ਤੁਸੀਂ ਜਾ ਕੇ ਦੇਖੋਗੇ ਉੱਥੇ ਇੱਕ ਫੋਟੋ ਰੱਖੀ ਹੈ ਜੈਂਤੀ ਮਾਤਾ ਦੀ, ਉਹਦੇ ਅੱਗੇ ਪਹਿਲਾਂ ਜੋਤ ਜਲਾਈ ਗਈ। ਉਹ ਤੋਂ ਬਾਅਦ ਹੁਣ ਉੱਥੇ ਇੰਨੇ ਰੰਗ ਲੱਗ ਗਏ, ਵਧੀਆ ਭੋਲੇ ਬਾਬਾ ਜੀ ਦਾ ਲੰਗਰ ਚੱਲਦਾ ਹੈ, ਮਤਲਬ ਬੜੀ ਧਰਮਸ਼ਾਲਾ ਬਹੁਤ ਅੱਛਾ ਬਣ ਗਿਆ, ਬਹੁਤ ਵਧੀਆ ਚੱਲਦਾ।
ਚੱਲ ਰਿਹਾ। ਅੱਛਾ ਬਈ, ਇੱਕ ਇਹ ਜ਼ਰੂਰ ਦੱਸਿਓ ਕਿ ਕਾਂਗੜਾ ਦੇ ਵਿੱਚ ਤਾਂ ਮਾਤਾ ਜੀ ਦਾ ਵੱਡਾ ਮੰਦਿਰ ਹੈ, ਤੁਸੀਂ ਜਿਸ ਤਰ੍ਹਾਂ ਜ਼ਿਕਰ ਕੀਤਾ ਕਿ 600 ਸਾਲ ਦਾ ਤਾਂ ਇੱਥੇ ਹੋ ਗਿਆ ਜੀ, ਤੇ ਉੱਥੇ ਕਿੰਨਾ ਕੁ ਪੁਰਾਣਾ ਹੈ, ਉੱਥੇ ਕੀ ਪਿਛੋਕੜ ਸੀਗਾ ਜੀ?
ਹਾਂਜੀ। ਉੱਥੇ ਤੁਸੀਂ ਸ਼ਾਇਦ ਸੁਣਿਆ ਹੋਵੇ ਜਿਵੇਂ ਜਦ ਸਤੀ ਮਾਤਾ, ਤੁਹਾਨੂੰ ਪਤਾ ਹੋਣਾ ਜਿਵੇਂ ਨੈਣਾ ਦੇਵੀ, ਤੁਹਾਨੂੰ ਬਾਕੀ ਦਾ ਇਤਿਹਾਸ ਪਤਾ ਹੀ ਹੋਵੇਗਾ, ਜਿਵੇਂ ਨੈਣਾ ਦੇਵੀ ਨੈਣ ਹੈ ਨਾ, ਜਿਵੇਂ ਜਵਾਲਾ ਜੀ ਜੀਵ ਹੈ ਨਾ, ਜਿੱਥੇ ਸਥਾਨ ਤੁਸੀਂ ਜਾਓਗੇ ਕਾਂਗੜੇ, ਜਿੱਥੇ ਮਾਤਾ ਦੀ ਛਾਤੀ ਗਿਰੀ ਸੀਗੀ, ਉੱਥੇ ਬਰਜੇਸ਼ਵਰੀ ਮਾਤਾ ਜੀ ਦਾ ਮੰਦਰ ਹੈ, ਉੱਥੇ ਕਾਂਗੜਾ 'ਚ ਹੀ ਹੈ।
ਜੀ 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 ਬਿਲਕੁਲ। ਹੂੰ ਜੀ।
ਉਹਦੇ ਤੁਸੀਂ ਉੱਤੇ ਜਾਓਗੇ, ਉਹ ਮੰਦਰ ਇੰਨਾ ਡਿਵੈਲਪ ਨਹੀਂ ਹੈਗਾ ਕਿਉਂਕਿ ਉਹ ਥੋੜ੍ਹਾ ਪਿੱਛੇ ਹੈ, ਜਿੰਨਾ ਇਹ ਚੰਡੀਗੜ੍ਹ ਕਰਕੇ ਡਿਵੈਲਪ ਹੈ ਸਾਡਾ ਮੰਦਰ ਜੈਂਤੀ ਦੇਵੀ ਵਾਲਾ।
ਅਤੇ ਉਹ ਉੱਥੇ ਮਾਤਾ ਜੀ ਦੀ ਇਹ ਚੀਜ਼ ਹੁੰਦੀ ਹੈ ਨਾ ਜਾਂਖ, ਇਹ ਚੀਜ਼ ਜਾਂਖ, ਜਿੱਥੇ ਜਾਂਖ ਗਿਰੇ ਸੀਗੇ, ਉਹ ਜਾਂਖ ਤੋਂ ਜੈਂਤੀ ਮਾਤਾ ਉਤਪੰਨ ਹੋਏ ਸੀਗੇ।
ਜੀ।
ਉਹ ਦੇਖੋ ਉੱਥੇ ਉਹਨਾਂ ਦੀ ਕਾਂਗੜਾ ਜੀ ਦੀ ਉੱਥੇ ਉਹ ਲੱਗੀ ਹੋਈ ਹੈ ਫੋਟੋ ਉੱਪਰ ਸਾਹਮਣੇ
ਜੀ, ਗੁਰਦੀਪ ਦਿਖਾ ਦਿਓ ਮਾੜਾ ਜਿਹਾ ਇੱਕ ਤੁਸੀਂ ਸ਼ਾਇਦ ਜਿਹੜਾ ਕੋਸ਼ਿਸ਼ ਵੀ ਰਹੇਗੀ ਜੇ ਦਰਸ਼ਕ ਸਾਡੇ ਜੇ ਇਹ ਮੰਗ ਕਰਨਗੇ ਕਿ ਅਸੀਂ ਕਾਂਗੜਾ ਜਾ ਕੇ ਵੀ ਇਹ ਉਹਨਾਂ ਨੂੰ ਤਸਵੀਰਾਂ ਦਿਖਾਵਾਂਗੇ ਕਿ ਕਿਸ ਤਰੀਕੇ ਦਾ ਉੱਥੋਂ ਦਾ ਜਿਹੜਾ ਇਤਿਹਾਸ ਹੈ।
ਉੱਪਰ।
ਤਾਂ ਜੀ ਇਹ ਮਤਲਬ ਟਾਈਮ ਪੀਰੀਅਡ ਦੀ ਜੇ ਗੱਲ ਕਰੀਏ, ਮੈਂ ਟਾਈਮ ਪੀਰੀਅਡ ਦੇਖ ਰਿਹਾ ਸੀ ਕਿ 700 600 ਸਾਲ ਦੀ ਆਪਾਂ ਇੱਥੇ ਗੱਲ ਕਰ ਰਹੇ ਹਾਂ, ਉੱਥੇ ਦਾ ਟਾਈਮ ਪੀਰੀਅਡ ਕਿੰਨਾ ਕੁ ਪੁਰਾਣਾ ਕਿੰਨਾ ਕੁ ਹੋਏਗਾ ਜੀ? ਕਿਉਂਕਿ ਲੋਕਾਂ ਦੇ ਵਿੱਚ ਕੁਛ ਤਾਂ ਇਤਿਹਾਸ ਕਿਤਾਬਾਂ ਦੇ ਵਿੱਚ ਲਿਖਿਆ ਜਾਂਦਾ, ਕੁਛ ਚੀਜ਼ਾਂ ਕਿਸ ਤਰੀਕੇ ਨਾਲ ਇੱਧਰ ਉੱਧਰ ਹੋ ਕੇ ਜਿਹੜੀਆਂ ਕਿਤਾਬਾਂ ਦੇ ਵਿੱਚ ਆ ਜਾਂਦੀਆਂ ਨੇ, ਕੁਛ ਲੋਕਾਂ ਦੇ ਵਿੱਚ ਹੁੰਦੀਆਂ ਨੇ ਜੀ, ਲੋਕਾਂ ਦੀਆਂ ਚੀਜ਼ਾਂ ਨੇ, ਉਹਦਾ ਅਕੈਡਮਿਕਸ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੁੰਦਾ, ਤਾਂ ਉਹ ਲੋਕਾਂ ਦੇ ਮੂੰਹ ਤੋਂ ਇੱਕ ਦੂਜੇ ਦੇ ਰਾਹੀਂ ਜਿਹੜਾ ਇਤਿਹਾਸ ਅੱਗੇ ਵੱਧਦਾ ਰਹਿੰਦਾ, ਤਾਂ ਮੈਂ ਉਹ ਜ਼ਰੂਰ ਚਾਹਾਂਗਾ ਤੁਹਾਡੇ ਤੋਂ।
ਜਿਹੜਾ ਤਾਂ ਤੁਹਾਨੂੰ ਮੈਂ ਇੱਥੇ ਵਾਲਾ ਇਤਿਹਾਸ ਦੱਸਿਆ, ਇਹ ਤਾਂ ਤੁਹਾਨੂੰ ਮੈਂ ਸਾਰਾ ਦੱਸ ਹੀ ਚੁੱਕਿਆ ਆਲਮੋਸਟ, ਹੈ ਨਾ, ਜਿਵੇਂ ਹੈਗਾ। ਬਾਕੀ ਅੱਗੇ ਅੱਗੇ ਲੋਕ ਡਿਵੈਲਪਮੈਂਟ ਹੋਈ ਜਾਂਦੀ ਹੈ। ਜਿਹੜਾ ਤੁਸੀਂ ਕਹਿ ਰਹੇ ਹੋ ਕਾਂਗੜਾ ਮਾਤਾ ਜੀ ਦਾ ਮੰਦਰ, ਉਹ ਸੇਮ ਹੀ ਮੰਦਰ ਹੈ, ਥੋੜ੍ਹਾ ਜਿਹਾ ਛੋਟਾ ਹੈ, ਥੋੜ੍ਹੀ ਡਿਵੈਲਪਮੈਂਟ ਘੱਟ ਹੈ। ਉੱਥੇ ਮਾਤਾ ਦੇ ਜਾਂਘ ਗਿਰੇ ਸੀਗੇ, ਠੀਕ ਹੈ ਜੀ। ਉਹ ਇਤਿਹਾਸਿਕ ਮੰਦਰ ਨੇ, ਜਿਵੇਂ ਜਵਾਲਾ ਜੀ, ਨੈਣਾ ਦੇਵੀ ਹੋ ਗਏ, ਚਿੰਤਪੁਰਨੀ ਹੋ ਗਏ, ਜਿੱਥੇ ਜਿੱਥੇ ਮਾਤਾ ਦੇ ਅੰਗ ਗਿਰੇ ਸੀਗੇ, ਉਹਨਾਂ ਦੇ ਨਾਲ ਦਾ ਹੀ ਮੰਦਰ ਹੈ ਉਹ ਸਾਰਾ ਜਿੱਦਾਂ ਹੀ। ਅਤੇ ਉੱਥੇ ਵੀ ਹੁਣ ਪੁਜਾਰੀ ਜੀ ਹੈਗੇ ਆ, ਪਰ ਉੱਥੇ ਚੜ੍ਹਾਈ ਇੱਥੋਂ ਤੋਂ 4-5 ਗੁਣਾ ਵੱਧ ਹੈ।
ਤੁਹਾਡੀ ਹੋਰ ਜ਼ਿਆਦਾ ਉੱਚਾ ਕਿਉਂਕਿ ਜ਼ਿਆਦਾ ਪਹਾੜੀ, ਵੱਡੇ ਪਹਾੜ ਹੈਗੇ ਜੀ,
ਹਾਂ, ਉਹ ਵੱਡਾ ਵੀ ਹੈਗਾ ਅਤੇ ਉੱਥੇ ਮਤਲਬ ਜਿਵੇਂ ਇੱਥੇ ਜ਼ਿਆਦਾ ਸੁਵਿਧਾ ਇੰਨੀ, ਉੱਥੇ ਸੁਵਿਧਾ ਹਜੇ ਦਿਨ ਬ ਦਿਨ ਹੋ ਰਿਹਾ ਫਰਕ, ਡਿਵੈਲਪਮੈਂਟ ਹੋ ਰਹੀ ਹੈ, ਨਹੀਂ ਹੋ ਤਾਂ ਰਹੀ ਹੈ, ਮਤਲਬ ਥੋੜ੍ਹਾ ਜਿਹਾ ਇਹ ਹੈ ਕਿ ਪਹਾੜੀ ਕਰਕੇ ਥੋੜ੍ਹਾ ਜਿਹਾ ਸਾਈਡ 'ਚ ਪੈ ਜਾਂਦਾ।
ਡਿਵੈਲਪਮੈਂਟ ਹੈ ਨਹੀਂ ਜੀ ਇਸ ਠੀਕ ਹੈ ਜੀ। ਔਖਾ ਵੀ ਹੁੰਦੀਆਂ ਨੇ ਜੀ। ਖੈਰ ਇਹ ਇੱਕ ਅਲੱਗ ਹੈ ਜੀ, ਪਰ ਤੁਸੀਂ ਇਹ ਤੁਹਾਡੀ ਕਿੰਨਵੀਂ ਪੀੜ੍ਹੀ ਹੋਏਗੀ ਜੇ ਤੁਸੀਂ ਜ਼ਿਕਰ ਕਰੋ?
ਹਾਂ, ਥੋੜ੍ਹਾ ਜਿਹਾ ਉੱਥੇ। ਸਾਡੇ ਪਿਤਾ ਜੀ ਉਹਨਾਂ ਦੀ 11ਵੀਂ ਪੀੜ੍ਹੀ ਹੈ ਜੀ, ਅਸੀਂ 12ਵੀਂ ਪੀੜ੍ਹੀ 'ਚ ਆ ਗਏ, ਅੱਗੇ ਸਾਡੇ ਬੱਚੇ ਹੋ ਗਏ, ਉਹ 13ਵੀਂ ਪੀੜ੍ਹੀ 'ਚ ਆ ਗਏ ਜੀ।
ਮਤਲਬ 13 ਪੀੜ੍ਹੀਆਂ ਤੁਹਾਡੀਆਂ ਇਸ ਜਗ੍ਹਾ ਦੇ ਨਾਲ ਜੁੜੀਆਂ ਹੋਈਆਂ ਨੇ।
ਹਾਂ, ਮਤਲਬ
ਤੁਹਾਡਾ ਪਿੰਡ ਵੀ ਇਹੀ ਰਿਹਾ ਜੀ?
ਸਾਡਾ ਹਾਂਜੀ, ਮਤਲਬ ਜਦ ਸਾਡੇ ਬਜ਼ੁਰਗ ਆਏ ਸੀ ਪਹਿਲਾਂ ਤਾਂ ਤੁਹਾਨੂੰ ਦੱਸਿਆ ਨਾ ਮੁੱਲਾਂਪੁਰ ਗਰੀਬਦਾਸ ਵਸਾਇਆ ਸੀ, ਉੱਥੇ ਤੋਂ ਇੱਥੇ ਆਉਂਦੇ ਹੁੰਦੇ ਸੀ।
ਰਹਿੰਦੇ ਸੀ ਉੱਥੇ, ਰਹਿੰਦੇ ਸੀ।
ਫਿਰ ਇੱਥੇ ਕਿਉਂਕਿ ਜੰਗਲ ਸੀਗਾ ਤਾਂ ਇਕੱਲੇ ਨਹੀਂ ਰਹਿ ਪਾਉਂਦੇ ਸੀਗੇ ਰਾਤ ਨੂੰ, ਬੜਾ ਮਤਲਬ ਜਿਵੇਂ ਵੀ ਪਹਾੜੀ ਤੁਹਾਨੂੰ ਪਤਾ ਹੀ ਹੈ ਜਾਨਵਰ ਵਗੈਰਾ 'ਚ ਹੁੰਦੇ ਸੀ।
ਮਤਲਬ ਮੰਦਿਰ ਦੀ ਸੇਵਾ ਦੇ ਨਾਲ ਤਾਂ ਕੰਟੀਨਿਊਟੀ 'ਚ ਜੁੜੇ ਹੋਏ ਹੋ, ਚਾਹੇ ਕਿੱਥੋਂ ਵੀ ਜੁੜੇ ਹੋਏ ਹੋ।
ਹਾਂਜੀ।
ਖੈਰ ਤੁਹਾਡੀ ਪੀੜ੍ਹੀ ਦੇ ਲੋਕ ਬਾਹਰ ਵੀ ਰਹਿ ਰਹੇ ਹੋਣ, ਕਿਤੇ ਹੋਰ ਸ਼ਹਿਰ ਦੇ ਵਿੱਚ ਹੋਣ, ਪਰ 13 ਪੀੜ੍ਹੀਆਂ 'ਚ ਤੁਹਾਡਾ ਕੋਈ ਨਾ ਕੋਈ ਪਰਿਵਾਰਕ ਮੈਂਬਰ ਇੱਥੇ ਸੇਵਾ ਦੇ ਵਿੱਚ ਰਿਹਾ।
ਹਾਂਜੀ। ਸਾਡੇ ਬਿਲਕੁਲ ਹਾਂ, ਸਾਡਾ ਹੁਣ ਵੀ ਸਾਡੇ ਪਰਿਵਾਰ ਜਿਹੜੇ ਹੈਗੇ ਹੈ ਇੱਥੇ ਹੁਣ ਵੀ, ਮਤਲਬ ਹੁਣ ਤਾਂ ਸਾਰਿਆਂ ਦੇ ਆਲਮੋਸਟ ਮਕਾਨ ਇੱਥੇ ਹੀ ਨੇ। ਮੁੱਲਾਂਪੁਰ ਸਾਡੇ ਪੁਰਾਣੇ ਘਰ ਤਾਂ ਸੀਗੇ, ਹੁਣ ਵੀ ਨੇ, ਕਿਉਂਕਿ ਉਸ ਟਾਈਮ ਇੱਥੇ ਪਿੰਡ ਵਗੈਰਾ ਨਹੀਂ ਸੀਗਾ ਜਦ ਮੰਦਰ ਬਣਿਆ ਸੀ, ਸਿਰਫ ਮੰਦਰ ਸੀਗਾ।
ਕੁਛ ਘਰਾਂ 'ਚ ਜੰਗਲ ਨੁਮਾ ਜਗ੍ਹਾ ਸੀਗੀ ਤਾਂ ਉੱਥੇ,
ਤੋਂ ਜੰਗਲ ਸੀਗੇ, ਜੋ ਮਾਤਾ ਰਾਣੀ ਦੇ ਪੂਜਾ ਕਰਨ ਆਉਂਦੇ ਸੀ ਸਾਰੇ ਸੰਗਤ ਵੀ ਮੁੱਲਾਂਪੁਰ ਤੋਂ ਹੀ ਆਉਂਦੇ ਸੀ। ਮੁੱਲਾਂਪੁਰ ਸਾਰਾ ਮੁੱਲਾਂਪੁਰ ਮਾਤਾ ਰਾਣੀ ਨੂੰ ਮੇਨ ਮੰਨਦਾ, ਕਿਉਂਕਿ ਮਾਤਾ ਰਾਣੀ ਦੀ ਕਿਰਪਾ ਨਾਲ ਹੀ ਉਹ ਵਸਿਆ ਉੱਥੋਂ ਹੀ ਲੋਕ ਆਉਂਦੇ ਹੁੰਦੇ ਸੀ। ਫਿਰ ਜਦ ਸਾਨੂੰ ਲੱਗਿਆ ਦਿਲ ਹੌਲੀ ਹੌਲੀ ਕਿ ਚਲੋ ਪਿੰਡ ਵਸ ਗਿਆ, ਲੋਕ ਰਹਿਣ ਲੱਗ ਗਏ, ਫਿਰ ਪਿੰਡ 'ਚ ਨੀਚੇ, ਹਾਂ ਨਹੀਂ, ਪਹਿਲਾਂ ਪਿੰਡ 'ਚ ਨੀਚੇ ਮਕਾਨ ਬਣਾਏ ਸੀ ਸਾਡੇ ਬਜ਼ੁਰਗਾਂ ਨੇ।
ਤੇ ਫਿਰ ਤੁਸੀਂ ਵੀ ਇੱਥੇ ਆਏ ਜੀ।
ਉੱਥੋਂ ਮਕਾਨ ਬਣਾ ਕੇ ਹੌਲੀ ਹੌਲੀ ਜਿਵੇਂ ਹੋਰ ਡਿਵੈਲਪਮੈਂਟ ਹੋ ਗਈ, ਹੁਣ ਉੱਪਰ ਪੰਡਤਾਂ ਦਾ ਮਤਲਬ ਇੱਕ ਤਰ੍ਹਾਂ ਦੀ ਅਲੱਗ ਹੀ ਸੁਸਾਇਟੀ ਹੈ, ਤੁਸੀਂ ਉੱਪਰ ਦੇਖੋਗੇ ਅਤੇ ਪੁਜਾਰੀਆਂ ਦੇ ਸਾਰੀ ਉੱਪਰ ਸਿਰਫ ਪੁਜਾਰੀਆਂ ਦੇ ਮਕਾਨ ਨੇ। ਮਾਤਾ ਰਾਣੀ ਦੀ ਸੇਵਾ ਕਰਦੇ ਹੈ। ਜਿਵੇਂ ਵਾਰੀ ਵਾਰੀ ਸਿਰ ਜਿਵੇਂ ਡਿਊਟੀ, ਜਿਵੇਂ ਮੰਨ ਲਓ ਹੁਣ ਮੇਰੀ ਹੈ, ਕਿਵੇਂ ਸਾਡੇ ਪਿਤਾ ਜੀ ਹੋ ਗਏ, ਚਾਚਾ ਜੀ, ਤਾਏ ਜੀ, ਬ੍ਰਦਰ, ਸਾਰੇ ਮਿਲ ਜੁਲ ਕੇ ਮਤਲਬ ਸੇਵਾ ਕਰਦੇ ਆ।
ਜਿਹੜੇ ਸੇਵਾਵਾਂ ਨੂੰ ਕਮੇਟੀ ਵੀ ਬਣੀ ਹੋਈ ਹੈ ਸ਼ਾਇਦ
ਹਾਂ, ਸਾਡੀ ਹਾਂਜੀ ਮੰਦਰ ਮੈਨੇਜਮੈਂਟ ਅਥਾਰਟੀ ਪ੍ਰਬੰਧਕ ਬਣੀ ਹੋਈ ਹੈ।
ਤੇ ਔਰ ਲੰਗਰ ਦਾ ਵੀ ਤੁਸੀਂ ਪ੍ਰਬੰਧ ਕੀਤਾ ਹੋਇਆ
ਹਾਂ, ਲੰਗਰ ਮਾਤਾ ਰਾਣੀ ਦੀ ਕਿਰਪਾ ਨਾਲ ਦੋ ਚੱਲਦੇ ਆ ਜੀ। ਇੱਕ ਤਾਂ ਮੁੱਲਾਂਪੁਰ ਦੇ ਸ਼ਰਧਾਲੂ ਉਹੀ ਲਾਉਂਦੇ ਆ ਜੀ, ਇੱਕ ਸਾਡੇ ਜੈਂਤੀ ਮਾਜਰੀ ਪਿੰਡ ਵੱਲੋਂ ਲੱਗਦਾ ਜੀ।
ਜੀ।
ਦੋ ਲੰਗਰ ਚੱਲਦੇ ਆ, ਸੰਡੇ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲਦਾ। ਆਮ ਦਿਨਾਂ 'ਚ ਵੀ ਹੁੰਦਾ। ਆਮ ਦਿਨਾਂ 'ਚ ਇਹ ਹੈ ਕਿ 10-11 ਵਜੇ ਸ਼ੁਰੂ ਹੁੰਦਾ ਕਿਉਂਕਿ ਦੋ ਚਾਰ ਵਜੇ ਟਾਈਮ ਦੇ ਹਿਸਾਬ ਨਾਲ।
ਟਾਈਮ ਦੇ ਹਿਸਾਬ ਨਾਲ ਸੰਗਤ। ਅੱਛਾ, ਇਹ ਦੱਸਿਓ ਆਖਰ ਦੇ ਵਿੱਚ ਤੁਸੀਂ ਪੰਡਿਤ ਜੀ ਇਹ ਜ਼ਰੂਰ ਦੱਸਿਓ ਕਿ ਜਿਹੜਾ ਸੰਗਤ ਆ ਰਹੀ ਹੈ ਦੂਰੋਂ ਦੂਰੋਂ, ਕਿੱਥੋਂ ਕਿੱਥੋਂ ਤੋਂ ਸੰਗਤ ਆਉਂਦੀ ਹੈ, ਕੀ ਕੀ ਉਹਨਾਂ ਦੀ ਜਿਹੜੀ ਆਸਥਾ ਇੱਥੇ ਜਿਹੜੀ ਜੁੜੀ ਹੋਈ ਹੈ? ਆਮ ਤੌਰ 'ਤੇ ਠੀਕ ਹੈ, ਇੱਕ ਮਤਲਬ ਤੁਸੀਂ ਪੜ੍ਹੇ ਲਿਖੇ ਵੀ ਹੈਗੇ ਹੋ ਉਸ ਤਰੀਕੇ ਦੇ ਨਾਲ ਕਿ ਕੀ ਮਹਿਸੂਸ ਹੁੰਦਾ, ਬਹੁਤ ਸਾਰੇ ਲੋਕ ਉਹਨਾਂ ਦੀ ਇੱਥੇ ਸ਼ਰਧਾ ਹੈਗੀ ਹੈ, ਦੂਰੋਂ ਦੂਰੋਂ, ਕਿੰਨੀ ਕੁ ਦੂਰੋਂ ਲੋਕ ਆਉਂਦੇ ਨੇ ਜੀ?
ਦੁਨੀਆ ਤਾਂ ਜੀ ਦੂਰੋਂ ਦੂਰੋਂ ਆਉਂਦੀ ਹੈ, ਫੋਰਨਰ ਤੋਂ ਆਉਂਦੇ ਆਉਂਦੇ ਆ, ਬਾਹਰੋਂ ਬਹੁਤ ਹਰੇਕ ਪਾਸੋਂ ਦੁਨੀਆ ਆਉਂਦੀ ਹੈ ਜੀ। ਅਤੇ ਮਾਤਾ ਰਾਣੀ ਦੀ ਮਤਲਬ ਜੈਂਤੀ ਦੇਵੀ ਬਹੁਤ ਜਿਹਨਾਂ ਦੀ ਕੁਲ ਦੀ ਦੇਵੀ ਉਹ ਵੀ ਆਉਂਦੇ ਆ। ਅਤੇ ਮਤਲਬ ਮਾਤਾ ਰਾਣੀ ਜੈਂਤੀ ਦੇਵੀ ਇੰਨੇ ਮਤਲਬ ਕਹਿੰਦੇ ਵੀ ਖੁਸ਼ ਮਿਜ਼ਾਜ ਹੈ, ਜੋ ਵੀ ਆਪਾਂ ਮੰਗਦੇ ਹਾਂ ਬੜੀ ਛੇਤੀ ਮਾਤਾ ਰਾਣੀ ਮਨੋਕਾਮਨਾ ਪੂਰਨ ਕਰਦੀ ਹੈ। ਅਤੇ ਇਸ ਕਰਕੇ ਸੰਗਤ ਦੂਰੋਂ ਦੂਰੋਂ ਆਉਂਦੀ ਹੈ। ਆਹ ਦੇਖੋ ਸਵੇਰੇ ਕੋਈ ਫੋਰਨ ਤੋਂ ਆਇਆ ਮਾਤਾ ਦੇ ਚਰਨਾਂ 'ਚ, ਕੋਈ ਬਾਹਰੋਂ ਆ ਕੇ ਹੈ ਨਾ।
ਡਾਲਰ ਦਾ ਮਤਲਬ
ਹਾਂ, ਅਤੇ ਮਤਲਬ ਸੰਗਤ ਦਾ ਤਾਂ ਕੋਈ ਅੰਤ ਨਹੀਂ। ਮਹਾਂਮਾਈ ਦੇ ਹਰ ਕੋਨੇ ਤੋਂ ਵੀ ਕੋਈ ਇਹੋ ਜਿਹਾ ਦੇਸ਼ ਨਹੀਂ, ਕੋਈ ਇਹੋ ਜਿਹੀ ਜਗ੍ਹਾ ਨਹੀਂ ਜਿੱਥੋਂ ਸੰਗਤ ਨਾ ਆਉਂਦੀ ਹੋਵੇ। ਅਤੇ ਮਾਤਾ ਰਾਣੀ ਦੀ ਕਿਰਪਾ ਹੈ ਜੀ ਸਭ 'ਤੇ। ਜੇ ਵਿਸ਼ਵਾਸ ਨਾਲ ਆਪਾਂ ਕੁਝ ਵੀ ਮੰਗੀਏ, ਮਾਤਾ ਰਾਣੀ ਦੀ ਪੂਰੀ ਕਿਰਪਾ ਹੈ ਜੀ। ਮਤਲਬ ਕਹਿਣ ਦੀ ਲੋੜ ਹੀ ਨਹੀਂ, ਸਿਰਫ ਆਪਣੇ ਸੱਚੇ ਮਨ ਨਾਲ ਕੁਝ ਵੀ ਮੰਗੀਏ ਤਾਂ ਮਹਾਂਮਾਈ ਪੂਰਨ ਕਰਦੀ ਹੈ ਜੀ।
ਆਪਣੀ ਤੁਸੀਂ ਬਹੁਤ ਕੀਮਤੀ ਜਾਣਕਾਰੀ ਸਾਨੂੰ ਦਿੱਤੀ, ਤੁਹਾਡਾ ਬਹੁਤ ਧੰਨਵਾਦ।
ਜੈ ਮਾਤਾ ਕੀ, ਜੈ ਮਾਤਾ ਕੀ ਜੀ।
ਜੈ ਮਾਤਾ ਦੀ। ਤਾਂ ਪੰਡਿਤ ਜੀ ਇਹਨਾਂ ਤੋਂ ਸਾਰੀ ਗੱਲਬਾਤ ਸੁਣੀ ਹੈ ਤੁਸੀਂ, ਕਦੋਂ ਇਸ ਮੰਦਿਰ ਦੀ ਸ਼ੁਰੂਆਤ ਹੁੰਦੀ ਹੈ, ਫਿਰ ਕਿਸ ਤਰੀਕੇ ਦੇ ਨਾਲ ਲੋਕ ਇੱਥੇ ਜੁੜੇ ਹੋਏ ਨੇ। ਇਸ ਦੇ ਨਾਲ ਹੀ ਰਾਜਿਆਂ ਦਾ ਜੋ ਇਤਿਹਾਸ ਰਿਹਾ, ਜੋ ਜਿਸ ਤਰੀਕੇ ਦੇ ਨਾਲ ਪੂਰਾ ਇਹ 600 700 ਸਾਲ ਪੁਰਾਣੀ ਗੱਲ ਹੈ ਜਿਹੜੀ ਉਹ ਤੁਹਾਡੇ ਤੱਕ ਲੈ ਕੇ ਆਏ। ਔਰ ਦੂਸਰੀ ਗੱਲ ਜਿਹੜਾ ਕਿ ਦੋ ਮੰਜ਼ਿਲ ਦਾ ਮਕਾਨ ਇੱਥੇ ਕਿਉਂ ਨਹੀਂ ਬਣ ਸਕਦਾ ਇਸ ਪਿੰਡ ਦੇ ਵਿੱਚ, ਤਾਂ ਉਹ ਵੀ ਪੰਡਿਤ ਜੀ ਨੇ ਬੜਾ ਖੂਬਸੂਰਤ ਤਰੀਕੇ ਦੇ ਨਾਲ ਆਪਣੇ ਸ਼ਬਦਾਂ ਦੇ ਵਿੱਚ ਐਕਸਪਲੇਨ ਕੀਤਾ ਹੈ। ਤੇ ਖੈਰ ਜਿਹੜਾ ਹੋਰ ਇਸ ਤਰ੍ਹਾਂ ਦੀਆਂ ਜਿਹੜੀਆਂ ਸਟੋਰੀਜ਼ ਜਿਹੜੀਆਂ ਪੰਜਾਬ ਦੇ ਪਿੰਡਾਂ ਦੇ ਨਾਲ ਸੰਬੰਧ ਰੱਖਦੀਆਂ ਨੇ, ਪੰਜਾਬ ਦੇ ਲੋਕਾਂ ਦੇ ਨਾਲ ਸੰਬੰਧ ਰੱਖਦੀਆਂ ਨੇ, ਇਤਿਹਾਸਕ ਤੌਰ 'ਤੇ ਬਹੁਤ ਅਹਿਮ ਨੇ, ਤੁਹਾਡੇ ਤੱਕ ਲੈ ਕੇ ਆਉਂਦੇ ਰਵਾਂਗੇ। ਮੇਰੇ ਨਾਲ ਕੈਮਰੇ 'ਤੇ ਸਹਿਯੋਗ ਦੇ ਰਹੇ ਸੀ ਗੁਰਦੀਪ, ਮੈਂ ਮਨਪ੍ਰੀਤ ਸਿੰਘ nirpakh post ਦੇ ਲਈ। ਧੰਨਵਾਦ।